ਲਓ ਵੀ ਮਿੱਤਰੋ, ਸ਼ਕਤੀਮਾਨ ਨੇ ਤਿੰਨ ਇਹੋ ਜਿਹੇ ਅਨੋਖੇ ਸੰਦ ਬਣਾਏ ਨੇ ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੇਬਰ ਵੀ ਖੋਹਣਗੇ ਤੇ ਬਹੁਤ ਸਾਰਾ ਯਾਨੀ ਕਿ ਲੇਬਰ ਦਾ ਉਜਾੜਾ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ। ਪਹਿਲਾ ਸੰਦ ਦੋਸਤੋ ਆਹ ਜੀ, ਤੂੜੀ ਚਕਾ ਲਓ, ਦਾਣੇ ਚਕਾ ਲਓ, ਕਣਕ ਚਕਾ ਲਓ, ਕੁਛ ਵੀ ਚਕਾ ਲਓ। ਤਾਂ ਦੋਸਤੋ ਆਹ ਸੰਦ ਬਣਾਇਆ, ਕਹਿੰਦੇ ਆ ਵੀ ਇਹ ਇੱਕ ਘੰਟੇ ਦੇ ਵਿੱਚ ਭੁੰਗ ਤੂੜੀ ਦਾ ਭਰ ਦਿੰਦਾ ਜੀ। ਟਰੈਕਟਰ ਦੇ ਅੱਗੇ ਫਿੱਟ ਹੋ ਜਾਂਦਾ ਤੇ ਅੱਗੇ ਬਸ ਬਾਕਟ ਲੱਗ ਜਾਂਦੀ ਆ ਤੇ ਟਰੈਕਟਰ ਤੁਰੀ ਜਾਂਦਾ ਤੇ ਧੜ ਨੂੰ ਲਾ ਦਿਓ ਤੂੜੀ ਦੀ ਨੂੰ ਤੇ ਘੰਟੇ ਦੇ ਵਿੱਚ ਭੁੰਗ ਭਰ ਦੂ। ਟਰਾਲਾ ਕਹਿੰਦੇ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਹੀ ਭਰ ਦਿੰਦਾ, ਜਿਵੇਂ ਆਪਾਂ ਬਾਸਮਤੀ ਘਰੇ ਰੱਖ ਲੈਂਦੇ ਆ ਨਾ, ਤੇ ਬਸ ਬਾਕਟ ਪਾਓ ਟਰੈਕਟਰ ਦੇ ਅੱਗੇ ਤੇ ਬਸ ਜਿੱਥੇ ਜਿੱਥੇ ਬਾਸਮਤੀ ਆ ਖਿੱਚੀ ਤੁਰਿਆ ਆਉਂਦਾ ਤੇ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਟਰਾਲੀ ਭਰ ਦਿੰਦਾ ਇਹ ਝੋਨੇ ਦੀ, ਬਾਸਮਤੀ ਦੀ। ਤੇ ਦੂਜਾ ਸੰਦ ਹੈ ਜੀ ਉਹ ਸਾਹਮਣੇ ਮਧਾਣੀ ਜੀ ਕੁੜੀ ਹੈ ਵੀ ਇਹ ਕਿਹੜੀ ਮਧਾਣੀ ਇਹਨਾਂ ਨੇ ਬਣਾ ਦਿੱਤੀ ਹੈ ਜੀ, ਦੇਖੋ ਤੁਸੀਂ। ਇਹ ਕਹਿੰਦੇ ਵੀ ਰੂਟਾਵੇਟਰ ਨਾਲੋਂ ਜ਼ਿਆਦਾ ਡੂੰਘਾ ਜਾਂਦਾ, ਘੱਟੋ ਘੱਟ ਨੌਂ ਤੋਂ ਦਸ ਇੰਚੀ ਜਾਂਦਾ, ਬਾਰਾਂ ਇੰਚੀ ਇਹਦੇ ਬਲੇਡ ਨੇ। ਤੇ ਜਿਵੇਂ ਮਧਾਣੀ ਦੁੱਧ ਰਿੜਕਦੀ ਨਾ, ਉਵੇਂ ਇਹ ਰਿੜਕਦਾ ਵਾਹਨ ਨੂੰ। ਤਾਂ ਮਿੱਤਰੋ ਸੰਦ ਹੈਗਾ ਘੱਟੋ ਘੱਟ ਵੀ ਲੱਖ ਰੁਪਏ ਤੋਂ ਜ਼ਿਆਦਾ ਹੀ ਪ੍ਰਾਈਜ਼ ਆ ਇਹਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਕਤੀਮਾਨ ਦਾਅਵਾ ਕਰਦਾ ਵੀ ਰੂਟਾਵੇਟਰ ਨੂੰ ਕਿਸੇ ਨੇ ਪੁੱਛਣਾ ਨਹੀਂ, ਆਹ ਸੰਦ ਸਾਡਾ ਲੈ ਜਾਓ ਤੇ ਘਾਹ ਬੂਟ ਦੀ ਨੇਰੀ ਲਿਆ ਦੂਗਾ ਤੇ ਮਿੱਟੀ ਨੂੰ ਐ ਭੁਰਭੁਰਾ ਬਣਾ ਦੂੰਗਾ, ਐ ਜਿਵੇਂ ਨਾ ਮਲਾਈ, ਜਿਵੇਂ ਖੋਇਆ ਬਣਾਇਆ ਹੁੰਦਾ ਨਾ, ਪਰ ਦੇਗ ਬਣਾਈ ਵੇਖੀ ਆ ਤੁਸੀਂ, ਪ੍ਰਸ਼ਾਦ ਬਣਿਆ, ਉਵੇਂ ਬਣਾ ਦੂ। ਕਹਿੰਦਾ ਕੱਲਾ ਕੱਲਾ ਕਣ ਦਿਸੂ ਮਿੱਟੀ ਦਾ। ਤੇ ਉਸ ਤੋਂ ਬਾਅਦ ਦੋਸਤੋ ਤੀਜਾ ਸੰਦ ਜਿਹੜਾ ਖਾਸ ਆਹ ਸੰਦ ਹੈ ਜੀ, ਉਹ ਆਉਣ ਵਾਲੇ ਸਮੇਂ ਦੇ ਵਿੱਚ ਨਰਮੇ ਦੇ ਵਿੱਚ ਤੁਹਾਨੂੰ ਬੰਦਾ ਵਾੜਨ ਦੀ ਲੋੜ ਨਹੀਂ ਪੈਣੀ। ਕੁੱਲ ਮਿਲਾ ਕੇ ਲੇਬਰ ਦੀ ਢਿੱਡ ਤੇ ਲੱਤ ਮਾਰਨ ਵਾਲਾ ਸੰਦ ਸਮਝੋ ਤੁਸੀਂ। ਨਰਮੇ ਦੇ ਮੁੱਢਾਂ ਨਾਲ ਮਿੱਟੀ ਵੀ ਲਾਊਗਾ ਤੇ ਵਿਚਾਲੇ ਕਿੱਡਾ ਮਰਜ਼ੀ ਨਰਮਾ ਹੋਵੇ, ਨਰਮੇ ਨੂੰ ਨੁਕਸਾਨ ਘੱਟ ਪਹੁੰਚਾਊਗਾ। ਤੇ ਲਾ ਲਓ ਵੀ ਸ਼ੁਰੂ ਸ਼ੁਰੂ ਦੇ ਵਿੱਚ ਚਾਰ ਪੰਜ ਵਾਹਾਂ ਇਹਦੀਆਂ ਲਾ ਦਿਓ ਤੇ ਕਦੀ ਗੰਦ ਹੋਵੇਗਾ ਹੀ ਨਹੀਂ ਨਰਮੇ ਦੇ ਵਿੱਚ। ਤਾਂ ਤੁਸੀਂ ਦੇਖ ਸਕਦੇ ਦੋਸਤੋ, ਇੱਕ ਤੁਹਾਨੂੰ ਥੋੜ੍ਹਾ ਹਿਸਾਬ ਕਿਤਾਬ ਲਾ ਕੇ ਬੀਜਣਾ ਪਊਗਾ, ਬੈੱਡ ਇਸ ਤਰ੍ਹਾਂ ਲਾਉਣਾ ਪਊਗਾ ਤਾਂ ਜੋ ਵਿੱਚ ਰੂਟਾਵੇਟਰ ਚੱਲ ਸਕੇ ਤੇ ਵਿਚਾਲਿਓਂ ਦੀ ਨਰਮਾ ਜਿਹੜਾ ਵੀ ਬਚ ਕੇ ਨਿਕਲ ਸਕੇ। ਤੇ ਪਾਸੇ ਵੇਖ ਲਓ ਜੀ, ਇੰਨਾ ਖੁੱਲ੍ਹਾ ਤੁਹਾਨੂੰ ਬੈੱਡ ਚਾਹੀਦਾ ਜੀ, ਛੇ ਸਾਢੇ ਛੇ ਫੁੱਟ ਦਾ ਲੱਗਦਾ ਜੀ ਇਹ ਸਿਸਟਮ ਮੈਨੂੰ। ਤੇ ਮੈਨੂੰ ਸਿਸਟਮ ਤਾਂ ਬਹੁਤ ਵਧੀਆ ਲੱਗਿਆ, ਪਰ ਇੱਕ ਅਫਸੋਸ ਵਾਲੀ ਗੱਲ ਆ। ਤਾਂ ਮਿੱਤਰੋ ਇੱਕ ਅਫਸੋਸ ਵਾਲੀ ਗੱਲ ਇਹ ਆ ਵੀ ਲੇਬਰ ਦੇ ਢਿੱਡ ਤੇ ਲੱਤ ਮਾਰੂ ਸੰਦ ਸਮਝੋ ਤੁਸੀਂ। ਬੰਦੇ ਮੈਨੂੰ ਗਾਲਾਂ ਜ਼ਰੂਰ ਕੱਢਣਗੇ, ਪਰ ਕਿਸਾਨ ਵਾਸਤੇ ਬਹੁਤ ਮਦਦਗਾਰ ਆ ਇਹ। ਤੇ ਐਵਰੇਜ ਮੈਨੂੰ ਲੱਗਦਾ ਵੀ ਲੱਖ ਰੁਪਈਏ ਤੋਂ ਉੱਪਰ ਇਹ ਹੋਊਗਾ। ਤੇ ਐਡਜਸਟੇਬਲ ਆ ਜੀ ਇਹ, ਮਿੱਟੀ ਤੁਸੀਂ ਘੱਟ ਵੱਧ ਲਾਉਣੀ ਤਾਂ ਲਾ ਸਕਦੇ ਜੀ, ਪਿੱਛੋਂ ਤੁਸੀਂ ਐਡਜਸਟ ਕਰ ਸਕਦੇ ਜੀ। ਤੇ ਕੁਛ ਇਸ ਤਰੀਕੇ ਦਾ ਇਹ ਸੰਦ ਆ। ਦੋਸਤੋ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ। ਸ਼ਕਤੀਮਾਨ ਵਾਲੇ ਬੰਬ ਕੱਢੀ ਤੁਰੇ ਆਉਂਦੇ ਆ, ਜਿਹੜਾ ਵੀ ਸੰਦ ਬਣਾਉਂਦੇ ਸਿਰਾ ਹੀ ਲਾਈ ਜਾਂਦੇ ਆ, ਹਜੇ ਤੱਕ ਕਹਿੰਦੇ ਵੀ ਸਿਰਾ ਲਾ ਰੱਖਿਆ ਇਹਨਾਂ ਨੇ। ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ।